ਇਸ ਕਮਾ ਐਮ ਸੀ ਵਾਰਡ ਨੰਬਰ 12 ਗਿੱਦਲਵਾ ਹਾਂਜੀ ਕੀ ਗੱਲਬਾਤ ਹੋਈ ਹੈ ਤੁਹਾਡੇ ਮੱਲੇ ਦੇ ਵਿੱਚ ਇੱਕ ਛੋਟੀ ਛੋਟੀ ਗੱਲਬਾਤ ਕੱਲ ਬੱਚੇ ਖੇਡਣ ਗਏ ਆ ਜੀ ਕਹਿੰਦੇ ਅਸੀਂ ਮੇਲਾ ਦੇਖ ਕੇ ਆਣਾ ਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ ਕਹਿੰਦੇ ਖੇਡਿਓ ਭਾਈ ਤੇ ਰਾਤ ਨੂੰ 9 10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਆ ਪਾਤੇ ਘਰਦਿਆਂ ਨੇ ਬਹੁਤ ਭਾਲਿਆ ਕੀਤੀ ਠਾਣੇ ਵੀ ਗਏ ਸਾਰੇ ਪਾਸੇ ਭਾਲ ਕਰਕੇ ਆਏ ਤੇ ਉਹਨਾਂ ਨੂੰ ਮਿਲਿਆ ਨਹੀਂ ਉਹ ਰਾਤ 1:00 ਵਜੇ ਤੱਕ ਭਾਲ ਕਰ ਰਹੇ ਹੋ ਹੂੰ ਤੇ ਕੰਪਲੀਟ ਕਰਾ ਦਿੱਤੀ ਸੀ ਕੰਪਲੀਟ ਦਿੱਤੀ ਹੋਈ ਹੈ ਪਾਲਸ ਨੂੰ ਸਵੇਰ ਵੀ ਦੇਖ ਕੇ ਆਇਆ ਹੂੰ ਅਜਾ ਪਾਲਸ ਵੀ ਆ ਗਈ ਸੀ ਸਵੇਰ ਹੀ ਹੂੰ ਤੇ ਉਹ ਜਿਹੜਾ ਸਵੇਰੇ ਨਾ ਇਹਨਾਂ ਕੋਲੇ ਕੋਈ ਫੋਨ ਆਇਆ ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨੇ ਦੋ ਬੱਚਿਆਂ ਦੀ ਡੈਡ ਬੁਣੀਆਂ ਆਪਣੇ ਇੰਕਰ ਦੁਆਰਾ ਸਾਹ ਚ ਤੈਰੀ ਜਾਂਦੀ ਹੈ ਹੂੰ ਤਲਾਬ ਵਿੱਚ ਤਲਾਬ ਦੇ ਵਿੱਚ ਹੂੰ ਤੇ ਉਦੋਂ ਜਦੋਂ ਇਹਨਾਂ ਨੂੰ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਦੋਨੇ ਹੂੰ ਇੱਕ 9 ਸਾਲ ਦਾ ਸੀ ਇੱਕ 10 ਸਾਲ ਦਾ ਸੀ ਗੱਲ ਕਰੀਏ ਕਿਹਨਦੇ ਬੱਚੇ ਸੀਗੇ ਇਹ ਤ੍ਰਿਜਿੰਦਰ ਸਿੰਘ ਹੈ ਜੀ ਉਹਦਾ ਦਿਹਾੜੀ ਮਜ਼ਦੂਰੀ ਕਰਦਾ ਹੈ ਸਬਜ਼ੀ ਜਿਹੜੀ ਵਗੈਰਾ ਲਾਂਦਾ ਹੈ ਹਾਂਜੀ ਮ੍ਰਿਤਕ ਬੱਚੇ ਕਿਹੜੇ-ਕਿਹੜੇ ਸੀਗੇ ਜੀ ਮ੍ਰਿਤਕ ਬੱਚੇ ਦਾ ਇੱਕ ਤਾਂ ਨਾਂ ਦਾ ਮੋਨੂ ਹੈ ਜੀ ਮਨੂ ਇੱਕ ਦਾ ਨਾਂ ਸੀ ਸ਼ਾਇਦ ਜਸ਼ਨਪੁਰ ਜੁਨੇ ਪਰ ਆਸੀ ਧੰਨ ਸਗੇ ਪਰ ਆ ਜੀ ਹਾਂ ਜੀ ਜੀ ਕੀ ਨਾਮ ਕੀ ਹੈ ਤੁਹਾਡਾ ਜੀ ਮੇਰਾ ਨਾਮ ਪੱਪੂ ਹੈ ਹਾਂ ਪੱਪੂ ਜੀ ਕੀ ਗੱਲ ਬਾਤ ਹੋਈ ਹੈ ਕੀ ਦੇ ਬੱਚੇ ਸੀ ਕੀ ਨਾਮ ਸੀ ਉਹਨਾਂ ਦੇ ਇਹ ਮੇਰੇ ਭਰਾ ਦੇ ਬੱਚੇ ਸੀ ਤੁਹਾਡੇ ਭਰਾ ਦਾ ਕੀ ਨਾਮ ਹੈ ਤੇਜਿੰਦਰ ਕੁਮਾਰ ਜੀ ਚਿੰਦੀ ਅੱਛਾ ਜੀ ਤੇ ਸ਼ਾਹ ਨੂੰ ਕਿੱਧਰ ਤੇ ਕਿੱਧਰ ਦੇ ਬੱਚੇ ਬਸ ਮਲੇ ਚ ਗਾਇਬ ਹੋ ਗਏ ਹਾਂ ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ ਹੂੰ ਉਹਨਾਂ ਨੂੰ ਅਸੀਂ ਪੁੱਛਿਆ ਕਹਿੰਦੇ ਪਾਰਕ 'ਚ ਬੈਠਣਾ ਹੂੰ ਜੇ ਉੱਥੋਂ ਅਸੀਂ ਦੁਆਰ ਦੇਖਣਗੇ ਪਾਰਕ 'ਚ ਤਾਂ ਕੁਝ ਇਹ ਨਹੀਂ ਸੀਗਾ ਹੂੰ ਵੀ ਕਾਫੀ ਟਾਈਮ ਹੋ ਗਿਆ ਸੀ 9:00 9:30 ਦਾ ਹੂੰ ਉਸ ਤੋਂ ਬਾਅਦ ਅਸੀਂ ਆਸ-ਪਾਸੇ ਵੀ ਦੇਖਿਆ ਹੂੰ ਗੁਰਦੁਆਰੇ ਵਾਲੀ ਪਾਰਕ 'ਚ ਵੀ ਦੇਖਿਆ ਉੱਥੇ ਵੀ ਕਿਤੇਾਨੂੰ ਮਿਲਿਆ ਕਿੰਨੇ ਬੱਚੇ ਖੇਡ ਰਹੇ ਸੀ ਕੀ ਕੀ ਨਾਮ ਸੀ ਬੱਚਿਆਂ ਦੇ ਬੱਚੇ ਇੱਕ ਦਾ ਨਾਮ ਤਾਂ ਮ੍ਰਿਤਕ ਬੱਚਿਆਂ ਦੇ ਨਾਮ ਕੀ ਸੀ ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ ਇੱਕ ਸਾਇਲ ਹੂੰ ਸਾਇਲ ਵੱਡਾ ਮੰਨੂ ਛੋਟਾ ਕਿੰਨੇ ਬੱਚੇ ਖੇਡਣ ਗਏ ਸੀ ਬੱਚੇ ਪੰਜ ਬੱਚੇ ਖੇਡਣਗੇ ਫਿਰ ਪਤਾ ਕਿਵੇਂ ਲੱਗਿਆ ਤੇ ਉਹ ਜੀ ਸਵੇਰ ਗੁਰਦੁਆਰੇ ਚ ਬਾਜ ਦਵਾ ਲਈ ਹੂੰ ਉਹ ਬਾਜ ਦਵਾ ਦਵਾ ਮੇਰਾ ਧਿਆਨ ਕੁਦਰ ਦੀ ਸਰੋਵਰ ਉਨ ਨਹੀਂ ਪੈ ਗਿਆ ਮੈਂ ਦੇਖ ਲਾ ਉਹ ਇਧਰ ਕਿਤੇ ਨਗਰੇ ਬੈਠੇ ਹੋਣ ਲੁਕੇ ਹੂੰ ਡਰਦਾ ਬੱਚਾ ਕੋਈ ਲੁਕੇ ਬੈਈ ਜਾਂਦਾ ਹੂੰ ਮੈਨੂੰ ਸਾਹਮਣੇ ਚੱਪਲਾਂ ਦਿੱਸੀਆਂ ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤਿਆਰ ਦਾ ਦਿੱਸਿਆ ਹੂੰ ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਾ ਹੋ ਗਿਆ ਮੈਂ ਬੱਚਾ ਹੀ ਹੈ ਹੂੰ ਚੱਪਲਾਂ ਦੇ ਇੱਕ ਪੱਕਾ ਹੀ ਹੋਗਾ ਸੀ ਮੈਂ ਬੱਚਾ ਸਾਡਾ ਹੀ ਉਹ ਤੋਂ ਬਾਅਦ ਫਿਰ ਕੁਝ ਹੋਰ ਤੋਂ ਬੰਦੇ ਖੜੇ ਸੀ ਉਹਨਾਂ ਨੇ ਕਢਾ ਕੇ ਵਿੱਚ ਆ